ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਾਜ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਫਿਰ ਲੈ ਕੇ ਆਏ ਹਾਂ ਕਢਾਈ ਵਾਲੇ ਸੂਟ। ਠੀਕ ਹੈ ਜੀ, ਉਮੀਦ ਕਰਦੇ ਹਾਂ ਵੀ ਤੁਹਾਨੂੰ ਪਸੰਦ ਆਉਣਗੇ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੱਲਦੀ ਵੀਡੀਓ ਦੇ ਵਿੱਚ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਠੀਕ ਹੈ ਜੀ, ਚਲੋ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਕਢਾਈ ਵਾਲੇ ਸੂਟ। ਇਹ ਹੈਗਾ ਆਪਣਾ ਪਹਿਲਾ ਸੂਟ, ਠੀਕ ਹੈ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਘੇਰੇ ਦੇ ਉੱਤੇ ਵੇਲਾਂ ਪਵਾਈਆਂ ਹੋਈਆਂ ਨੇ, ਠੀਕ ਹੈ। ਜਿਹੜਾ ਇਹਦਾ ਕਲਰ ਹੈ ਉਹ ਹੈਗਾ ਵਾਈਨ ਕਲਰ, ਬਟ ਵੀਡੀਓ ਦੇ ਵਿੱਚ ਥੋੜ੍ਹਾ ਡਿਫਰੈਂਟ ਆ ਰਿਹਾ ਹੈਗਾ। ਤੇ ਇਹਦੇ ਵਿੱਚ ਆਪਾਂ ਇਹ ਮਸ਼ੀਨ ਦਾ ਕੰਮ ਕੀਤਾ ਹੋਇਆ ਹੈਗਾ। ਇਹਦੇ ਵਿੱਚ ਆਪਾਂ ਥ੍ਰੈਡ ਵਰਤੇ ਹੋਏ ਨੇ ਗ੍ਰੀਨ, ਯੈਲੋ ਐਂਡ ਪੀਚ। ਬੜਾ ਸੋਹਣਾ ਕੰਬੀਨੇਸ਼ਨ ਕੀਤਾ ਇਹਦਾ ਥ੍ਰੈਡ ਦੇ ਨਾਲ, ਠੀਕ ਹੈ ਜੀ। ਜਿਹੜਾ ਇਹ ਫੈਬਰਿਕ ਹੈ ਉਹ ਪਸ਼ਮੀਨਾ ਹੈਗਾ, ਠੀਕ ਹੈ। ਤੇ ਇਹਦੀਆਂ ਬਾਹਾਂ ਦੇ ਉੱਪਰ ਇਸ ਤਰ੍ਹਾਂ ਵੇਲਾਂ ਪਾਈਆਂ ਹੋਈਆਂ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਆਪਣੀਆਂ ਆ ਗਈਆਂ ਦੋਨੇ ਬਾਹਾਂ, ਠੀਕ ਹੈ। ਉਸ ਤੋਂ ਬਾਅਦ ਇਹਦੀ ਮੂਹਰੀ ਤੇ ਵੀ ਵਰਕ ਹੈ। ਇਹ ਹੈਗਾ ਇਹਦੀ ਮੂਹਰੀ ਤੇ ਵਰਕ, ਦੇਖੋ, ਠੀਕ ਹੈ ਜੀ। ਬੜਾ ਸੋਹਣਾ ਵਰਕ ਕੀਤਾ ਹੋਇਆ ਹੈਗਾ, ਸਫਾਈ ਵੀ ਬਹੁਤ ਹੈ ਕੰਮ ਦੇ ਵਿੱਚ ਤੇ ਡਿਜ਼ਾਈਨ ਬਹੁਤ ਸੋਹਣਾ ਹੈ, ਠੀਕ ਹੈ ਜੀ। ਹਾਂਜੀ, ਨੈਕਸਟ ਸੂਟ ਹੈਗਾ ਆਪਣੇ ਕੋਲੇ ਖਾਦੀ ਦਾ, ਠੀਕ ਹੈ। ਤੇ ਜਿਹੜਾ ਇਹਦਾ ਕਲਰ ਹੈ ਉਹ ਪਿੰਕ ਹੈ, ਪਿੰਕ ਲਾਈਟ ਗਾਜਰੀ ਵੀ ਕਹਿ ਸਕਦੇ ਹਾਂ ਇਹਨੂੰ, ਠੀਕ ਹੈ। ਤੇ ਇਹ ਆਪਾਂ ਇਸ ਤਰ੍ਹਾਂ ਇਹਦੀਆਂ ਕਲੀਆਂ ਪਵਾਈਆਂ ਹੋਈਆਂ ਇਹਦੇ ਤੇ, ਇਸ ਤਰ੍ਹਾਂ ਕਲੀਆਂ ਜਾਂਦੀਆਂ ਨੇ, ਠੀਕ ਹੈ। ਬਲੈਕ ਕਲਰ ਦੀਆਂ ਇਸ ਤਰ੍ਹਾਂ ਵੇਲਾਂ ਤੇ ਇੱਥੇ ਹਿੱਪ ਤੇ ਆ ਗਿਆ ਤੇ ਇੱਧਰ ਆ ਗਿਆ ਆਪਣੇ ਘੇਰੇ ਤੋਂ ਥੋੜ੍ਹਾ ਜਿਹਾ ਉੱਪਰ। ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਪਾਏ ਹੋਏ ਨੇ, ਬਲੈਕ ਹੈ ਤੇ ਇਸ ਤਰ੍ਹਾਂ ਇਹ ਸ਼ੇਡਿੰਗ ਇਹਦੇ ਜਿਹੜੇ ਫਲਾਵਰ ਦਿੱਤੇ ਹੋਏ ਨੇ ਆਹ ਵਾਲੇ ਕਲਰ ਵਿੱਚ green, dark pink, off white, light pink, ਇਹ ਸਾਰੇ ਦਿੱਤੇ ਆ। ਤੇ ਕਲੀਆਂ ਬਲੈਕ ਹੈਗੀਆਂ, ਇਹ ਉੱਪਰ ਤੱਕ ਜਾਂਦੀਆਂ ਨੇ। ਤੇ ਜਿਹੜੀਆਂ ਇਹਦੀਆਂ ਬਾਹਾਂ ਨੇ ਉਹ ਵੀ ਬਹੁਤ ਵਧੀਆ ਬਣੀਆਂ ਹੋਈਆਂ ਨੇ, ਦੇਖੋ ਇਸ ਤਰ੍ਹਾਂ ਇਹਦਾ ਬਾਹਾਂ ਦਾ ਕੰਮ ਹੈ, ਦੇਖੋ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਫਿਨਿਸ਼ਿੰਗ ਵੀ ਤੁਸੀਂ ਦੇਖੋ ਕਢਾਈ ਦੀ, ਦੇਖੋ ਬਿਲਕੁਲ ਵੀ ਕੋਈ ਧਾਗਾ ਇੱਧਰ ਉੱਧਰ ਨਹੀਂ ਹੈਗਾ, ਪੂਰੀ ਫਿਨਿਸ਼ਿੰਗ ਦੇ ਨਾਲ ਹੈ ਜਿਹੜਾ ਆਪਾਂ ਵਰਕ ਕਰਵਾਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਹੈਗਾ ਸ਼ਰਟ ਤੇ ਉਸ ਤੋਂ ਬਾਅਦ ਇਹਦੀ ਆਪਾਂ ਬਾਟਮ ਤੇ ਵੀ ਕੰਮ ਕੀਤਾ ਹੋਇਆ।
ਇਹ ਹੈਗੀ ਇਹਦੀ ਬਾਟਮ। ਬਾਟਮ ਦੇ ਉੱਪਰ ਇਸ ਤਰ੍ਹਾਂ ਪੌਂਚੇ ਦੇ ਉੱਤੇ ਤੇ ਇਸ ਤਰ੍ਹਾਂ ਇੱਕ ਉੱਪਰ ਫਲਾਰ ਪਾਇਆ ਹੋਇਆ, ਲਾਈਨ ਪਾ ਕੇ ਉੱਪਰ ਇੱਕ ਫਲਾਰ ਪਾਇਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ, ਸਿੰਪਲ ਸੋਬਰ ਜਿਹਾ ਸੂਟ ਹੈ ਇਹ। ਇਹ ਆਪਾਂ ਕਿਤੇ ਵੀ ਪਾ ਸਕਦੇ ਹਾਂ ਤੇ ਜੇ ਕਿਸੇ ਨੂੰ ਵੀ ਪਸੰਦ ਹੋਇਆ ਤਾਂ ਤੁਸੀਂ ਇਹ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਤੇ ਪ੍ਰਾਈਜ਼ ਹੈ ਜਿਹੜੇ ਉਹ ਮੈਂ ਤੁਹਾਨੂੰ ਨਾਲ ਨਾਲ ਲਿਖ ਦੂੰਗੀ, ਠੀਕ ਹੈ ਜੀ, ਸੂਟ ਦੇ ਨਾਲ। ਤੇ ਇਹ ਨੈਕਸਟ ਸੂਟ ਹੈਗਾ ਆਪਣਾ ਪਿਸਤਾ ਕਲਰ। ਇਹ ਡਾਰਕ ਪਿਸਤਾ ਕਲਰ ਹੈ, ਗ੍ਰੀਨ ਦੇ ਵਿੱਚ ਡਾਰਕ ਪਿਸਤਾ ਹੈ ਤੇ ਕਾਟਨ ਦਾ ਇਹ ਸੂਟ ਹੈ, ਠੀਕ ਹੈ। ਤੇ ਇਹਦੇ ਉੱਤੇ ਵੀ ਆਪਾਂ ਕਲੀਆਂ ਹੀ ਪਵਾਈਆਂ ਹੋਈਆਂ ਨੇ ਇਸ ਤਰ੍ਹਾਂ। ਉਹਦੀਆਂ ਕਲੀਆਂ ਦਾ ਡਿਜ਼ਾਈਨ ਹੋਰ ਸੀ, ਇਹਦੀਆਂ ਕਲੀਆਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਸ ਤਰ੍ਹਾਂ ਹੈਗਾ, ਠੀਕ ਹੈ ਜੀ। ਤੇ ਜਿਹੜੇ ਇਹਦਾ ਫਲਾਵਰ ਆਉਂਦਾ, ਇੱਕ ਆਉਂਦਾ ਹਿੱਪ ਤੇ ਤੇ ਇੱਕ ਆਉਂਦਾ ਇੱਧਰ ਆਪਣੀ ਕਮਰ ਤੇ ਇੱਧਰਲੇ ਪਾਸੇ, ਠੀਕ ਹੈ। ਤੇ ਇਹ ਵੀ ਉੱਪਰ ਤੱਕ ਹੀ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਇਹਨੂੰ ਮਜੈਂਟਾ ਕਲਰ ਦੀ ਲੇਸ ਲਾਈ ਹੋਈ ਹੈ। ਇਹ ਜਿਹੜਾ ਵਰਕ ਹੈ ਲਾਈਟ ਪਿੰਕ, ਮਜੈਂਟਾ ਤੇ ਗ੍ਰੀਨ, ਇਹਦੇ ਤੇ ਥ੍ਰੈਡ ਵਰਤਿਆ ਹੋਇਆ ਹੈਗਾ, ਠੀਕ ਹੈ। ਤੇ ਜਿਹੜੇ ਇਹਦੀਆਂ ਬਾਂਹ ਦਾ ਕੰਮ ਹੈ ਉਹ ਇਸ ਤਰ੍ਹਾਂ ਇੱਕ ਇੱਕ ਫਲਾਵਰ ਬਣਾਇਆ ਹੋਇਆ, ਠੀਕ ਹੈ। ਫਲਾਵਰ ਬਣਿਆ ਤੇ ਇਸ ਤਰ੍ਹਾਂ ਆਪਾਂ ਲੇਸ ਲਗਾਈ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ। ਤੇ ਹੁਣ ਸਰਦੀਆਂ ਘਟ ਰਹੀਆਂ ਤੇ ਗਰਮੀਆਂ ਵਾਲੇ ਸੂਟ ਹੈ ਜਿਹੜੇ ਉਹ ਤੁਸੀਂ ਤਿਆਰ ਕਰਵਾ ਸਕਦੇ। ਹਾਂਜੀ, ਨੈਕਸਟ ਸੂਟ ਹੈਗਾ ਆਪਣੇ ਕੋਲੇ ਜਾਰਜੈਟ ਦਾ ਫੈਬਰਿਕ ਹੈ, ਠੀਕ ਹੈ, ਲਾਈਨਿੰਗ ਵਾਲੀ ਜਾਰਜੈਟ ਹੈ ਇਹ। ਤੇ ਇਹਦਾ ਜਿਹੜਾ ਕਲਰ ਹੈ ਮੈਰੂਨ ਹੈ। ਤੇ ਇਸ ਤਰ੍ਹਾਂ ਆਪਾਂ ਫੁਲਕਾਰੀ ਵਾਲੀਆਂ ਜਿਹੜੀਆਂ ਕਲੀਆਂ ਉਹ ਇਸ ਤਰ੍ਹਾਂ ਪਵਾਈਆਂ ਹੋਈਆਂ ਨੇ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਰੈੱਡ ਆ ਰਿਹਾ, ਪਰ ਇਹ ਮੈਰੂਨ ਕਲਰ ਹੈ, ਠੀਕ ਹੈ। ਇਸ ਤਰ੍ਹਾਂ ਕਲੀਆਂ ਪਵਾਈਆਂ ਨੇ ਫੁਲਕਾਰੀ ਵਾਲੀਆਂ ਤੇ ਵਿੱਚ ਵਿੱਚ ਆਪਾਂ ਫਲਾਰ ਪਵਾਏ ਹੋਏ ਨੇ ਛੋਟੇ ਛੋਟੇ, ਠੀਕ ਹੈ। ਤੇ ਜਿਹੜੇ ਇਹਦੀਆਂ ਬਾਹਾਂ ਤੇ ਕੰਮ ਕੀਤਾ ਹੋਇਆ ਉਹ ਹੈਗਾ ਇਸ ਤਰ੍ਹਾਂ, ਦੇਖੋ ਫਲਾਰ ਪਾਏ ਹੋਏ ਨੇ ਸਾਰੀ ਬਾਂਹ ਦੇ ਵਿੱਚ ਤੇ ਨਾਲ ਥੱਲੇ ਜਿਹੜੇ ਬਰੀਕ ਜੀ ਇੱਥੋਂ ਲਾਈਨ ਦਿੱਤੀ ਹੋਈ ਹੈ ਤੇ ਥੱਲੇ ਆਪਾਂ ਲੇਸ ਲਗਾਈ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਸਿੰਪਲ ਸੂਟ ਹੈਗਾ। ਤੇ ਜੇ ਤੁਸੀਂ ਹੁਣ ਗਰਮੀਆਂ ਵਾਲੇ ਸੂਟਾਂ ਤੇ ਤੁਸੀਂ ਇਹ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਬਹੁਤ ਸੋਹਣਾ ਲੱਗੂਗਾ, ਠੀਕ ਹੈ, ਕਿਉਂਕਿ ਸਰਦੀਆਂ ਹੁਣ ਘਟ ਗਈਆਂ ਨੇ ਤੇ ਹੁਣ ਆਪਣੇ ਗਰਮੀਆਂ ਵਾਲੇ ਸੂਟ ਹੈ ਜਿਹੜੇ ਸਟਾਰਟ ਹੋ ਜਾਣਗੇ। ਤੇ ਜਿਸ ਕਿਸੇ ਨੇ ਵੀ ਤੁਸੀਂ ਕੋਈ ਵੀ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਉਹ ਤੁਸੀਂ ਕਰਵਾ ਸਕਦੇ ਹੋਗੇ। ਜਿਹੜੀ ਇਹਦੀ ਬਾਟਮ ਹੈਗੀ ਉਹ ਪਲੇਨ ਹੈ, ਉਹ 'ਤੇ ਵਰਕ ਨਹੀਂ ਕੀਤਾ ਹੋਇਆ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਮਸਲੀਨ ਲਾਈਨਿੰਗ ਵਾਲਾ, ਵਿੱਚ ਇਹਦੇ ਲਾਈਨਾਂ ਨੇ, ਠੀਕ ਹੈ। ਤੇ ਇਹਦੇ ਤੇ ਆਪਾਂ ਫੋਰ ਸਾਈਡ ਹੈ ਜਿਹੜੇ ਉਹ ਲੇਸ ਲਗਾਈ ਹੋਈ ਹੈ। ਇਹ ਸੀਗੇ ਜੀ ਅੱਜ ਦੇ ਆਪਣੇ ਸੂਟ, ਤੇ ਜਿਸ ਕਿਸੇ ਨੇ ਵੀ ਤਿਆਰ ਕਰਵਾਉਣੇ ਹੋਣ ਤਾਂ ਤੁਸੀਂ ਕਰਵਾ ਸਕਦੇ ਹੋਗੇ ਤੇ ਤੁਹਾਨੂੰ ਪਸੰਦ ਵੀ ਆਏ ਹੋਣਗੇ। ਜਿਸ ਕਿਸੇ ਨੇ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਕਰ ਲਓ ਪਲੀਜ਼, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।